ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੇਵ ਗੰਧਾਰੀ ਪੰਜਵਾ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾ ਕੋ, ਪਾਰ ਬ੍ਰਹਮ ਲਿਵ ਲਾਵੈ। ਰਹਾਉ। ਸੁੰਦਰ ਸੁਘੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨਾ ਜੋਨੀ ਧਾਵੈ। ਪੂਰਨ ਬ੍ਰਹਮ ਰਵਿਆ ਮਾਨ ਤਨ ਮਹਿ, ਆਨ ਨ ਦ੍ਰਿਸ਼ਟੀ ਆਵੈ।
ਆਨ ਨ ਦ੍ਰਿਸ਼ਟੀ ਆਵੈ।
ਨਰਕ ਰੋਗ ਨਹੀਂ ਹੋਵਤ ਜਾਨ ਸੰਗ, ਨਾਨਕ ਜਿਸ ਲੜ ਲਾਵੈ।
ਨਰਕ ਰੋਗ ਨਹੀਂ ਹੋਵਤ, ਇੱਥੇ ਠਮਕ ਲਾ ਕੇ ਜਨ ਸੰਗ, ਇੱਥੇ ਵਿਸਰਾਮ ਹੈ। ਨਾਨਕ ਜਿਸ ਲੜ ਲਾਵੈ। ਦੇਵ ਗੰਧਾਰੀ ਪੰਜਵਾ। ਚੰਚਲ ਸੁਪਨੈ ਹੀ ਉਰਝਾਇਓ। ਇਹ ਚੰਚਲ ਪਦ ਤੇ ਵਿਸਰਾਮ ਹੈ। ਸੁਪਨੈ ਹੀ ਉਰਝਾਇਓ। ਇਤਨੀ ਨਾ ਬੂਝੈ ਕਬਹੂ ਚੱਲਣਾ, ਬਿਗਲ ਭਇਓ ਸੰਗ ਮਾਇਓ। ਰਹਾਉ। ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਲੋਭ ਸੁਨੈ ਮਨ ਸੁਖ ਕਰ ਮਾਨੈ, ਬੇਗ ਤਹਾ ਉਠ ਧਾਇਓ। ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੈ ਆਇਓ। ਕਰੀ ਕਿਰਪਾ ਪਾਰ ਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ।
ਦੇਵ ਗੰਧਾਰੀ ਪੰਜਵਾ। ਸਰਬ ਸੁਖਾ ਗੁਰ ਚਰਨਾ, ਕਲ ਮਲ ਡਾਰਨ ਮਨਹਿ ਸਧਾਰਨ, ਇਹ ਆਸਰ ਮੋਹਿ ਤਰਨਾ।
ਇਹ ਆਸਰ ਮੋਹਿ ਤਰਨਾ।
ਰਹਾਉ। ਪੂਜਾ ਅਰਚਾ ਸੇਵਾ ਬੰਦਨ, ਇਹ ਟਹਿਲ ਮੋਹ ਕਰਨਾ।
ਇਹ ਟਹਿਲ ਮੋਹਿ ਕਰਨਾ।
ਬਿਗਸੈ ਮਨ ਹੋਵੈ ਪਰਗਾਸਾ, ਬਹੁਰ ਨ ਗਰਭੈ ਪਰਨਾ। ਸਫਲ ਮੂਰਤ ਪਰਸੋ ਸੰਤਨ ਕੀ,
ਹਾਂ, ਪਰਸੋ ਹੋੜਾ ਨਹੀਂ ਲਾਉਣਾ, ਪਰਸੋ ਹੀ ਉਚਾਰਨ ਕਰਨਾ। ਸਫਲ ਮੂਰਤ ਪਰਸੋ ਸੰਤਨ ਕੀ।
ਇਹ ਧਿਆਨਾ ਧਰਨਾ। ਭਇਓ ਕਿਰਪਾਲ ਠਾਕੁਰ ਨਾਨਕ ਕਉ, ਪਰਿਓ ਸਾਧ ਕੀ ਸਰਨਾ।
ਦੇਵ ਗੰਧਾਰੀ ਮਹੱਲਾ ਪੰਜਵਾ।
ਇਹ ਦੇਵ ਗੰਧਾਰ ਪਾਠ ਜਿਹੜਾ ਨਾ ਪ੍ਰਾਤਨ ਸਰੂਪਾਂ ਦੇ ਵਿੱਚ ਹੈ, ਜਿਵੇਂ ਦੇਵ ਗੰਧਾਰੀ ਰਾਗਣੀ ਹੈ, ਇਸ ਤਰ੍ਹਾਂ ਦੇਵ ਗੰਧਾਰ ਰਾਗ ਹੈ। ਇਸ ਕਰਕੇ ਦੇਵ ਗੰਧਾਰ ਮਹੱਲਾ ਪੰਜਵਾ ਪਾਠ ਸੁੱਧ ਹੈ।
ਦੇਵ ਗੰਧਾਰ।
ਇੱਥੇ ਪੋਥੀਆਂ ਤੇ ਦੇਵਗੰਧਾਰੀ ਪੰਜਵਾ ਹੀ ਛਪਿਆ ਹੋਇਆ, ਪਰ ਪ੍ਰਾਤਨ ਸਰੂਪਾਂ ਦੇ ਵਿੱਚ ਪਾਠ ਦੇਵਗੰਧਾਰ ਮਹੱਲਾ ਪੰਜਵਾ ਹੈ।
ਦੇਵ ਗੰਧਾਰ ਮਹੱਲਾ ਪੰਜਵਾ। ਆਪਣੇ ਹਰ ਪਹਿ ਬਿਨਤੀ ਕਹੀਐ, ਚਾਰ ਪਦਾਰਥ ਅਨੰਦ ਮੰਗਲ ਨਿਧ, ਸੂਖ ਸਹਿਜ ਸਿੱਧ ਲਹੀਐ। ਰਹਾਉ। ਮਾਨ ਤਿਆਗ ਹਰ ਚਰਣੀ ਲਾਗੋ, ਜਿਸ ਤਿਸ ਪ੍ਰਭ ਅੰਚਲ ਗਹੀਐ। ਆਂਚ ਨ ਲਾਗੈ ਅਗਨ ਸਾਗਰ ਤੇ, ਸਰਨ ਸੁਆਮੀ ਕੀ ਅਹੀਐ। ਕੋਟ ਪਰਾਧ ਮਹਾ ਅਕ੍ਰਿਤ ਘਨ।
ਹਾਂ, ਅਕ੍ਰਿਤ ਘਾਨ ਉਚਾਰਨ ਕਰਨਾ, ਯਾਨੀ ਰਾਰੇ ਨੂੰ ਸਿਹਾਰੀ ਲਾ ਦੇਣੀ ਹੈ। ਅਕ੍ਰਿਤ ਘਾਨ, ਅਕਿਰਤ ਘਾਨ ਨਹੀਂ ਕਹਿਣਾ।
ਬਹੁਰ ਬਹੁਰ ਪ੍ਰਭ ਸਹੀਐ, ਕਰੁਣਾ ਮੈਂ ਪੂਰਨ ਪਰਮੇਸ਼ਰ।
ਕਰੁਣਾ ਮੈਂ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ। ਹਾਂਜੀ, ਕਰੁਣਾ ਮੈਂ ਪੂਰਨ ਪਰਮੇਸ਼ਰ। ਜੇ ਅਕਿਰਤ ਘਨ ਹੋਵੇ ਫਿਰ ਨਾ ਰਾਰਾ ਪੂਰਾ ਹੋਵੇ ਫਿਰ ਅਕਿਰਤ ਘਨ, ਜੇ ਰਾਰੇ ਹੇਠਾਂ ਰਾਰਾ ਕੱਕੇ ਦੇ ਫਿਰ ਅਕ੍ਰਿਤ ਘਨ, ਇਸ ਤਰ੍ਹਾਂ।
ਨਾਨਕ ਤਿਸ ਸਰਣਹੀਐ।
ਦੇਵ ਗੰਧਾਰੀ ਪੰਜਵਾ। ਗੁਰ ਕੇ ਚਰਨ ਹਿਰਦੈ ਪਰਵੇਸਾ, ਰੋਗ ਸੋਗ ਸਭ ਦੁਖ ਬਿਨਾਸੇ, ਉਤਰੇ ਸਗਲ ਕਲੇਸਾ। ਰਹਾਉ। ਜਨਮ ਜਨਮ ਕੇ ਕਿਲ ਬਿਖ ਨਾਸੈ, ਕੋਟ ਮੱਜਨ ਇਸਨਾਨਾ। ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੋ ਸਹਿਜ ਧਿਆਨਾ। ਕਰ ਕਿਰਪਾ ਆਪਣਾ ਦਾਸ ਕੀਨੋ, ਬੰਧਨ ਤੋਰ ਨਿਰਾਰੇ। ਜਪ ਜਪ ਨਾਮ ਜੀਵਾ ਤੇਰੀ ਬਾਣੀ, ਨਾਨਕ ਦਾਸ ਬਲਿਹਾਰੇ। ਛੱਕੇ ਤਿੰਨ, ਇਹ ਤ੍ਰੈ ਨਹੀਂ ਕਹਿਣਾ, ਛੱਕੇ ਤ੍ਰੈ, ਛੱਕੇ ਤਿੰਨ, ਇਸ ਤਰ੍ਹਾਂ ਹੀ ਉਚਾਰਨ ਕਰਨਾ, ਕਿਉਂਕਿ ਇੱਥੇ ਅਠਾਰਾਂ ਸ਼ਬਦ ਪੂਰੇ ਹੋ ਗਏ ਨੇ, ਇਸ ਕਰਕੇ ਇੱਥੇ ਛੱਕੇ ਤਿੰਨ ਲਿਖ ਦਿੱਤਾ ਹੈ ਤਾਂ ਕਿ ਕੋਈ ਇਹਦੇ ਬਾਣੀ ਦੇ ਵਿੱਚੋਂ ਕੋਈ ਸ਼ਬਦ ਨੂੰ ਘਟਾ ਵਧਾ ਨਾ ਸਕੇ। ਗਿਣਤੀ ਨਾਲ ਨਾਲ ਮਹਾਰਾਜ ਲਿਖ ਰਹੇ ਹਨ।
ਦੇਵ ਗੰਧਾਰੀ ਮਹੱਲਾ ਪੰਜਵਾ।
ਹਾਂਜੀ, ਮੇਰੀ ਪੋਥੀ 'ਚ ਮਹੱਲਾ ਹੈ ਨਹੀਂ ਸੀ, ਪਰ ਪ੍ਰਾਤਨ ਸਰੂਪਾਂ 'ਚ ਮਹੱਲਾ ਹੈ। ਦੇਵ ਗੰਧਾਰੀ ਮਹੱਲਾ ਪੰਜਵਾ।
ਮਾਈ ਪ੍ਰਭ ਕੇ ਚਰਨ ਨਿਹਾਰੋ, ਕਰਹੁ ਅਨੁਗ੍ਰਹ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ। ਰਹਾਉ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬੇਖ ਜਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹੋ ਸੁਖ ਧਾਰੋ। ਗੁਣ ਗਾਵਹਿ ਠਾਕੁਰ ਅਬਿਨਾਸੀ, ਕਲਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵੋ, ਕੰਠ ਲਾਇ ਓਰ ਧਾਰੋ।
ਦੇਵ ਗੰਧਾਰੀ ਮਹੱਲਾ ਪੰਜਵਾ। ਪ੍ਰਭ ਜੀਉ ਪੇਖੋ ਦਰਸ ਤੁਮਾਰਾ।
ਪੇਖੋ ਦਰਸ ਤੁਮਾਰਾ।
ਸੁੰਦਰ ਧਿਆਨ ਧਾਰ ਦਿਨ ਰੈਣੀ ਰੈਣੀ, ਜੀ ਪ੍ਰਾਣ ਤੇ ਪਿਆਰਾ। ਰਹਾਉ।
ਪ੍ਰਾਨ ਨੰਨੇ ਬੋਲਿਆ ਕਰ, ਤੇਰੇ ਤੋਂ ਨਾਣੇ ਨਿਕਲਦੇ।
ਸ਼ਾਸਤਰ ਵੇਦ ਪ੍ਰਾਨ ਅਵਲੋਕੇ।
ਸ਼ਾਸਤਰ ਵੇਦ ਪੁਰਾਨ ਅਵਲੋਕੇ।
ਸਿਮਰਿਤ ਤਤ ਵਿਚਾਰਾ। ਦੀਨਾਨਾਥ ਪ੍ਰਾਨ ਪਤ ਪੂਰਨ, ਭਵ ਜਲ ਉਦਰਨ ਹਾਰਾ।
ਉਦਨਨ ਹਾਰਾ।
ਉਦਰਨ ਹਾਰਾ। ਆਦ ਜੁਗਾਦ ਭਗਤ ਜਨ ਸੇਵਕ।
ਆਦ ਜੁਗਾਦ, ਜੁਗਾਦ ਪਦ ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਆਦ ਜੁਗਾਦ ਭਗਤ ਜਨ ਸੇਵਕ, ਇੱਥੇ ਵਿਸਰਾਮ ਹੈ।
ਤਾਕੀ ਬਿਖੈ ਆਧਾਰਾ।
ਤਾਕੀ ਪਾਠ ਇਕੱਠਾ ਹੀ ਕਰਨਾ ਹੈ, ਕੱਸ ਕੇ ਉਚਾਰਨ ਕਰਨਾ ਹੈ। ਤਾਕੀ ਇੱਥੇ ਯਮਕ ਲਾ ਦੇਣੀ ਹੈ। ਵਿਖੈ ਆਧਾਰਾ।
ਤਿਨ ਜਨ ਕੀ ਧੂਰ ਬਾਚੈ ਨਿਤ ਨਾਨਕ, ਪਰਮੇਸ਼ਰ ਦੇਵਨ ਹਾਰਾ।
ਦੇਵ ਗੰਧਾਰੀ ਮਹੱਲਾ ਪੰਜਵਾ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਧ ਜਾ ਕਉ ਉਪਜੀ, ਛੋੜ ਨਾ ਕਥਹੂ ਜਾਤਾ। ਰਹਾਉ। ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। ਅਠ ਸਠ ਤੀਰਥ ਮੱਜਨ ਕੀਨੋ, ਸਾਧੂ ਧੂਰੀ ਨਾਤਾ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੂਹ ਲੈ ਉਧਰੇ ਨਾਨਕ, ਪੂਰਨ ਬ੍ਰਹਮ ਪਛਾਤਾ।
ਦੇਵ ਗੰਧਾਰੀ ਮਹੱਲਾ ਪੰਜਵਾ। ਮਾਈ ਗੁਰ ਬਿਨ ਗਿਆਨ ਨ ਪਾਈਐ, ਅਨੇਕ ਪ੍ਰਕਾਰ ਫਿਰਤ ਬਿਲ ਲਾਤੇ, ਮਿਲਤ ਨਹੀਂ ਗੋਸਾਈਐ।
ਮਾਈ ਪਦ ਤੇ ਹੀ ਵਿਸਰਾਮ ਹੈ।
ਰਹਾਉ। ਮੋਹ ਰੋਗ ਸੋਗ ਤਨ ਬਾਧਿਓ, ਬਹੁ ਜੋਨੀ ਪਰਮਾਈਐ। ਟਿਕਣ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਇ ਰੂ ਆਈਐ।
ਟੇਕਨ ਨਾ ਟੇਕਨ ਨਾ ਪਾਵੈ ਬਿਨ ਸਤ ਸੰਗਤ, ਇੱਥੇ ਵਿਸਰਾਮ ਹੈ। ਕਿਸ ਆਗੈ ਜਾਏ, ਇੱਥੇ ਠਮਕ। ਰੂ ਆਈਐ ਪਾਠ ਇਕੱਠਾ ਹੀ ਕਰਨਾ ਹੈ, ਰੂ ਆਈਐ ਵੱਖਰਾ ਨਹੀਂ ਕਹਿਣਾ।
ਟਿਕਣ ਨਾ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਇ ਰੂ ਆਈਐ। ਕਰੈ ਅਨੁਗ੍ਰਹ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਸੰਕਟ ਘੋਰ ਕਟੇ ਖਿਨ ਭੀਤਰ, ਨਾਨਕ ਹਰ ਦਰਸ ਸਮਾਈਐ।
ਦੇਵ ਗੰਧਾਰੀ ਮਹੱਲਾ ਪੰਜਵਾ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ।
ਆਨੰਦ ਰੂਪ ਜਿਹੜਾ ਪਾਠ ਹੈ ਸੰਬੰਧਕ ਹੈ। ਭਈ ਕਲਿਆਣ ਆਨੰਦ ਰੂਪ ਹੋਈ ਹੈ।
ਉਬਰੇ ਬਾਲ ਗੋਪਾਲ ਰਹਾਉ।
ਉਬਰੇ ਬਾਲ ਗੋਪਾਲ।
ਦੁਇ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ।
ਠਾਕਰ ਨਹੀਂ ਹੈ।
ਠਾਕੁਰ ਕਾ ਜੈਕਾਰ। ਕਹੋ ਨਾਨਕ ਜਨ ਕੋ ਬਲ ਜਾਈਐ।
ਕਹੋ ਹੋੜਾ ਨਹੀਂ ਲਾਉਣਾ। ਕਹੋ ਨਾਨਕ ਜਨ ਕਉ ਬਲ ਜਾਈਐ, ਪੋਲੇ ਅੱਖਰ ਬੋਲਿਆ ਕਰ।
ਜੋ ਸਭਨਾ ਕਰੇ ਉਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।